ਜਲੰਧਰ 'ਚ ਤਾਂ ਮਤਲਬ ਸਮਝ ਲਓ ਵੀ ਆਮ ਆਦਮੀ ਪਾਰਟੀ ਦੀ ਸੀਟ ਕਲੀਅਰ ਹੈ।
ਲੋਕ ਕਹਿੰਦੇ ਚੰਨੀ ਸਾਹਿਬ ਆ ਰਹੇ ਆ।
ਕਿਉਂਕਿ ਚੰਨੀ ਦਾ ਇੱਥੇ ਹੈ ਹੀ ਕੁਛ ਨਹੀਂ, ਚੰਨੀ ਦੀ ਆਪਣੀ ਵੋਟ ਹੀ ਹੈ ਨਹੀਂ ਇੱਥੇ। ਚੰਨੀ ਨੂੰ ਇਲਾਕੇ ਦਾ ਨਹੀਂ ਪਤਾ, ਚੰਨੀ ਨੂੰ ਮਹੱਲਿਆਂ ਦਾ ਨਹੀਂ ਪਤਾ, ਇੱਥੇ ਦੇ ਲੋਕਾਂ ਦਾ ਨਹੀਂ ਪਤਾ, ਕਿਸੇ ਕੰਮ ਦਾ ਨਹੀਂ ਪਤਾ। ਚੰਨੀ ਨਾਲੇ ਕਰਪਟ, ਚੰਨੀ ਦਾਗੀ ਲੀਡਰ ਹੈ, ਇੱਥੇ ਸਾਫ ਸੁਥਰਾ ਬੰਦਾ ਚਾਹੀਦਾ। ਜਿਹੜਾ ਨਰਿੰਦਰ ਮੋਦੀ ਜੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਜੇਲ੍ਹ ਵਿੱਚ ਬੰਦ ਕੀਤਾ, ਉਹਦਾ ਲੋਕਾਂ 'ਚ ਬੜਾ ਗੁੱਸਾ ਹੈ। ਜਿੱਦਣ ਦੇ ਉਹਨਾਂ ਦੇ ਉੱਤੇ ਝੂਠੇ ਕੇਸ ਪਾਏ ਆ, ਇਹ ਪੰਜਾਬੀ ਜਿਹੜੇ ਆ ਨਾ, ਜ਼ੁਲਮ ਦੇ ਅੱਗੇ ਕਦੀ ਨਹੀਂ ਗੋਡੇ ਟੇਕਦੇ। ਸੋ ਪੰਜਾਬੀ ਹੁਣ ਸੜਕਾਂ ਤੋਂ ਬਾਹਰ ਆ ਗਏ ਆ। ਪੰਜਾਬ ਦੀਆਂ 13 ਦੀ
ਤੁਹਾਨੂੰ ਟੀਨੂ ਜੀ ਲੱਗਦਾ ਆ ਕਿ ਹੁਣ ਜਲੰਧਰ ਦੇ ਲੋਕ ਫਤਵਾ ਦੇਣਗੇ ਤੁਹਾਨੂੰ?
ਹਾਂ, ਉਹ ਤਾਂ ਕਲੀਅਰ ਹੋ ਗਿਆ। ਉਹ ਤੁਸੀਂ ਵੇਖ ਲਓ, ਪਿੱਛੇ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੇ ਰੋਡ ਸ਼ੋਅ ਹੋਏ ਆ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਲੋਕ ਹੁਣ ਤਿਆਰ ਆ। ਜਲੰਧਰ 'ਚ ਤਾਂ ਮਤਲਬ ਸਮਝ ਲਓ ਵੀ ਆਮ ਆਦਮੀ ਪਾਰਟੀ ਦੀ ਸੀਟ ਕਲੀਅਰ ਆ, ਕਿਉਂਕਿ ਉਹ ਲੋਕ ਕਿਹੜੇ ਲੋਕ, ਕਿਹੜਾ ਲੋਕ ਕਹਿੰਦਾ, ਮੈਨੂੰ ਨਾਂ ਲਓ ਇੱਕ ਕਿਹੜਾ।
ਲੋਕ ਕਹਿੰਦੇ ਚੰਨੀ ਸਾਹਿਬ ਆ ਰਹੇ ਆ। ਇਹ ਤਾਂ ਅਜੇ ਤੱਕ ਇਹੀ ਗੱਲ ਹੋਈ ਜਾਂਦੀ ਹੈ। ਇਹ ਤਾਂ ਅਜੇ ਤੱਕ ਆਹੀ ਗੱਲ ਹੋਈ ਜਾਂਦੀ ਹੈ।
ਉਹ ਨਹੀਂ, ਉਹ ਤੁਹਾਡੇ ਮੀਡੀਆ ਵਾਲੇ ਕੁਝ ਬੰਦੇ ਜਿਹੜੇ ਕਾਂਗਰਸ ਦੀ ਸਪੋਰਟ ਕਰਦੇ ਨਾ, ਕੁਝ ਮੀਡੀਆ, ਉਹ ਗੱਲ ਬਣਾਉਂਦੇ। ਚੰਨੀ ਦਾ ਇੱਥੇ ਹੈ ਹੀ ਕੁਝ ਨਹੀਂ, ਚੰਨੀ ਦੀ ਆਪਣੀ ਵੋਟ ਹੀ ਹੈ ਨਹੀਂ ਇੱਥੇ। ਚੰਨੀ ਦੀ ਆਪਣੀ ਵੋਟ ਵੀ ਹੈ ਨਹੀਂ। ਚੰਨੀ ਨੂੰ ਇਲਾਕੇ ਦਾ ਨਹੀਂ ਪਤਾ, ਚੰਨੀ ਨੂੰ ਮਹੱਲਿਆਂ ਦਾ ਨਹੀਂ ਪਤਾ, ਇੱਥੇ ਦੇ ਲੋਕਾਂ ਦਾ ਨਹੀਂ ਪਤਾ, ਕਿਸੇ ਕੰਮ ਦਾ ਨਹੀਂ ਪਤਾ। ਚੰਨੀ ਨਾਲੇ ਕਰਪਟ, ਚੰਨੀ ਦਾਗੀ ਲੀਡਰ ਹੈ, ਇੱਥੇ ਸਾਫ ਸੁਥਰਾ ਬੰਦਾ ਚਾਹੀਦਾ। ਜਿਹੜਾ ਨਰਿੰਦਰ ਮੋਦੀ ਜੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਜੇਲ੍ਹ ਵਿੱਚ ਬੰਦ ਕੀਤਾ, ਉਹਦਾ ਲੋਕਾਂ 'ਚ ਬੜਾ ਗੁੱਸਾ ਹੈ। ਜਿੱਦਣ ਦੇ ਉਹਨਾਂ ਦੇ ਉੱਤੇ ਝੂਠੇ ਕੇਸ ਪਾਏ ਆ, ਇਹ ਪੰਜਾਬੀ ਜਿਹੜੇ ਆ ਨਾ, ਜ਼ੁਲਮ ਦੇ ਅੱਗੇ ਕਦੀ ਨਹੀਂ ਗੋਡੇ ਟੇਕਦੇ। ਸੋ ਪੰਜਾਬੀ ਹੁਣ ਸੜਕਾਂ ਤੋਂ ਬਾਹਰ ਆ ਗਏ ਆ। ਪੰਜਾਬ ਦੀਆਂ 13 ਦੀ
ਤੁਹਾਨੂੰ ਟੀਨੂ ਜੀ ਲੱਗਦਾ ਆ ਕਿ ਹੁਣ ਜਲੰਧਰ ਦੇ ਲੋਕ ਫਤਵਾ ਦੇਣਗੇ ਤੁਹਾਨੂੰ?
ਹਾਂ, ਉਹ ਤਾਂ ਕਲੀਅਰ ਹੋ ਗਿਆ। ਉਹ ਤੁਸੀਂ ਵੇਖ ਲਓ, ਪਿੱਛੇ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੇ ਰੋਡ ਸ਼ੋਅ ਹੋਏ ਆ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਲੋਕ ਹੁਣ ਤਿਆਰ ਆ। ਜਲੰਧਰ 'ਚ ਤਾਂ ਮਤਲਬ ਸਮਝ ਲਓ ਵੀ ਆਮ ਆਦਮੀ ਪਾਰਟੀ ਦੀ ਸੀਟ ਕਲੀਅਰ ਆ, ਕਿਉਂਕਿ ਉਹ ਲੋਕ ਕਿਹੜੇ ਲੋਕ, ਕਿਹੜਾ ਲੋਕ ਕਹਿੰਦਾ, ਮੈਨੂੰ ਨਾਂ ਲਓ ਇੱਕ ਕਿਹੜਾ।
ਲੋਕ ਕਹਿੰਦੇ ਚੰਨੀ ਸਾਹਿਬ ਆ ਰਹੇ ਆ। ਇਹ ਤਾਂ ਅਜੇ ਤੱਕ ਇਹੀ ਗੱਲ ਹੋਈ ਜਾਂਦੀ ਹੈ। ਇਹ ਤਾਂ ਅਜੇ ਤੱਕ ਆਹੀ ਗੱਲ ਹੋਈ ਜਾਂਦੀ ਹੈ।
ਉਹ ਨਹੀਂ, ਉਹ ਤੁਹਾਡੇ ਮੀਡੀਆ ਵਾਲੇ ਕੁਝ ਬੰਦੇ ਜਿਹੜੇ ਕਾਂਗਰਸ ਦੀ ਸਪੋਰਟ ਕਰਦੇ ਨਾ, ਕੁਝ ਮੀਡੀਆ, ਉਹ ਗੱਲ ਬਣਾਉਂਦੇ। ਚੰਨੀ ਦਾ ਇੱਥੇ ਹੈ ਹੀ ਕੁਝ ਨਹੀਂ, ਚੰਨੀ ਦੀ ਆਪਣੀ ਵੋਟ ਹੀ ਹੈ ਨਹੀਂ ਇੱਥੇ। ਚੰਨੀ ਦੀ ਆਪਣੀ ਵੋਟ ਵੀ ਹੈ ਨਹੀਂ। ਚੰਨੀ ਨੂੰ ਇਲਾਕੇ ਦਾ ਨਹੀਂ ਪਤਾ, ਚੰਨੀ ਨੂੰ ਮਹੱਲਿਆਂ ਦਾ ਨਹੀਂ ਪਤਾ, ਇੱਥੇ ਦੇ ਲੋਕਾਂ ਦਾ ਨਹੀਂ ਪਤਾ, ਕਿਸੇ ਕੰਮ ਦਾ ਨਹੀਂ ਪਤਾ। ਚੰਨੀ ਨਾਲੇ ਕਰਪਟ, ਚੰਨੀ ਦਾਗੀ ਲੀਡਰ ਹੈ, ਇੱਥੇ ਸਾਫ ਸੁਥਰਾ ਬੰਦਾ ਚਾਹੀਦਾ।
Subscribe to One India channel and never miss an update.